ਫੁੱਫੜਾ, ਮੰਨ ਜਾ ਹੁਣ, ਹੁਣ ਤਾਂ ਦੋਨੋਂ ਜਣੇ ਆਲੇ ਦੁਆਲੇ ਬੈਠੇ ਨੇ, ਕਰ ਲੋ ਕੋਈ ਗੱਲ ਹੁਣ ਸਿੱਧੀ।
ਹੁਣ ਤਾਂ ਬੈਠਣੇ ਹੀ ਆ ਭਾਈ, ਹੈਂ? ਉਦੋਂ ਨੀ ਦਿਸਿਆ ਇਹਨਾਂ ਨੂੰ ਜਦੋਂ ਧੱਕੇ ਮਾਰ ਮਾਰ ਬਾਹਰ ਕੱਢਿਆ ਸੀ, ਕਮਾਲ ਕਰਦੇ ਨੇ।
ਹੁਣ ਤਾਂ ਨਹੀਂ ਧੱਕੇ ਮਾਰਦੇ, ਹੁਣ ਤਾਂ ਵਿਚਾਲੇ ਬਿਠਾਈ ਬੈਠੇ ਆਂਗੇ, ਮੰਨ ਜਾ।
ਚੌ ਨੂੰ ਨਹੀਂ ਮਾਰਦੇ।
ਮੇਰੇ ਕਰੀ।
ਨਾ, ਚੌ ਨੂੰ ਨਹੀਂ ਮਾਰਦੇ ਧੱਕੇ, ਹੈਂ? ਹੁਣ ਸਬਕ ਸਿੱਖਿਆ ਹੋਇਆ, ਹੁਣ ਦੇਖ ਹੱਥ ਕਿਵੇਂ ਬੰਨ੍ਹਦਾ।
ਗਾਇਸ, ਵੀਰੇ ਆ ਗਏ।
ਆਰਟਿਸਟ,
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਵੱਡੇ ਵੱਡੇ ਪਏ ਨੇ ਸਿਰ ਤੇ।
ਕਰੋਨਾ ਆ ਗਿਆ, ਕਰੋਨਾ ਆ ਗਿਆ।
ਕਰੋਨਾ ਆ ਗਿਆ, ਦਿਮਾਗ।
ਹਾਂ ਭਾਈ, ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਆ, ਬਾਈ ਦਰਸ਼ਨ ਦੀ ਚੱਲ ਰਹੀ ਹੈਗੀ ਵੀਡੀਓ ਜਿਹੜੀ ਕਰਮਾਂ ਵਾਲੀ ਨੂੰਹ, ਇਹ ਉਹਦਾ ਅਸੀਂ ਛੋਟਾ ਜਿਹਾ ਵਲੌਗ ਬਣਾ ਰਹੇ ਹਾਂ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ। ਬਾਈ, ਚੈਨਲ ਦਾ ਨਾਮ ਬੋਲੋ ਕੀ ਹੈ? ਦੇਸੀ ਮਸਤੀ।
ਪੇਂਡੂ ਮਸਤੀ।
ਪੇਂਡੂ ਮਸਤੀ। ਹਾਂ, ਉਹ ਚੈਨਲ ਤੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਓ ਤਾਂ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਜਾਵੇ। ਇਹਨਾਂ ਨੇ
ਭਾਈ ਚਾਹ ਨਾਲ।
ਇਹ ਇਹ ਮਾਂ ਪੁੱਤ ਨੇ ਤੇ ਟੀਨਾ ਸਾਡੀ ਨੂੰਹ ਹੈ।
ਇਹ ਵਲੌਗ ਨਹੀਂ ਕਿੱਧਰ ਹੋਇਆ?
ਸਾਨੂੰ ਉਹਨਾਂ ਨੇ ਧੱਕੇ ਮਾਰ ਮਾਰ ਘਰੋਂ ਕੱਢਿਆ ਸੀ ਯਾਰ। ਹੁਣ ਇਹ ਫਸਾ
ਉਹ ਸਾਡੀ ਚੁਗਲ ਕੁੜੀ ਆ ਨਾ, ਸਾਡੇ ਕਨੀ ਆ ਨਾ ਇਹਦੇ।
ਉਹ ਨਹੀਂ ਆਏਗੀ।
ਇਹ ਭਾਈ ਆਪਾਂ ਨੂੰ ਸ਼ਾਇਦ ਭਤੀਜੀ ਬੋਲਦੇ ਨੇ, ਮੇਰੇ ਸਾਲੇ ਦੀ ਕੁੜੀ ਹੈ।
ਪਰ ਇਹ ਪਹਿਲੀ ਵੀ ਭੂਆ ਦੀ ਮੇਰ ਨਹੀਂ ਕਰਦੀ।
ਇਹ ਵਿਚਾਰੀ ਕਸੂਤੀ ਫਸੀ ਹੋਈ ਹੈ ਦੋਨੇ ਪਾਸੇ।
ਫੁੱਫੜ ਕਨੀ ਸੀ, ਮੈਂ ਭੂਆ ਨੇ ਤਾਂ ਮੇਰੇ ਨਾਲ ਫੁੱਫੜ ਨੂੰ ਘਰੋਂ ਕੱਢਤਾ ਧੱਕੇ ਮਾਰ ਮਾਰ ਕੇ, ਉੱਤੋਂ ਦੀ ਮੈਨੂੰ ਗੱਲ ਨਹੀਂ ਦੱਸਦੀ।
ਫਿਰ ਹੁਣ ਸਾਨੂੰ ਵੀ ਬਾਹਰ ਕੱਢਦਾ ਫੁੱਫੜ ਫਿਰ।
ਲੱਗਿਆ, ਪਹਿਲਾਂ ਤਾਂ ਤੁਸੀਂ ਬੜਾ ਉੱਚੀਆਂ ਫੜਾਂ 'ਚ ਸੀਗਾ। ਚੱਲ।
ਇਹ ਹੋਰ ਮਸਲਾ ਹੈ, ਹੋਰ ਮਸਲਾ ਨਾ ਇਹ। ਜਿਹੜਾ ਪ੍ਰੀਤ ਦੇ ਘਰ ਵਾਲਾ ਹੈ, ਕੋਈ ਤੱਕ ਹੀ ਦਿਖਾਇਆ ਨਹੀਂ ਕਿਹੜਾ ਹੈ। ਪਰ ਉਹ ਕਾਗਜ਼ਾਂ 'ਚ ਸਖਤ ਹੈ ਨਾ, ਫੁੱਫੜ ਤੋਂ ਡਰਦਾ ਹੈ, ਤਾਂ ਉਹਨੂੰ ਧਿਆਨ ਰੱਖਣਾ ਪੈਂਦਾ ਹੈ।
ਇਹ ਕੁੜੀ ਆਈ ਹੈ ਭਾਈ ਹੁਣ। ਇਹ ਕੁੜੀ ਕੀ ਹੈ?
ਇਹ
ਨੂੰਹ ਹੈ, ਮੇਰੀ ਨੂੰਹ ਹੈ।
ਇਹ ਨਾ ਨਾ
ਇਹ ਮੈਥੋਂ ਜ਼ਮੀਨ ਨਾਂ ਕਰਾ ਕੇ ਗਾਹਾਂ ਦੀ ਗਾਹਾਂ, ਇਹ ਕੈਨੇਡਾ ਵਾਲੀ ਕੁੜੀ ਹੈ ਜਿਹੜੀ ਇਹਨਾਂ ਨੂੰ ਇਹ ਵਿਆਹ ਕੇ ਲਿਆਉਣ ਨੂੰ ਫਿਰਦੇ ਨੇ। ਸਾਲੇ ਇਹਨੂੰ ਚੜਾਵੇਂ ਬੰਜ ਤੇ ਦੇਖਦੇ ਜੋ ਕੀ ਬਣਦਾ।
ਇਹ ਤੁਸੀਂ ਮੈਨੂੰ ਅੱਜ ਤਾਈਂ ਲਾਹਨਤਾਂ ਪਾਉਂਦੇ।
ਨਾ ਜੀ, ਨਾ, ਹਜੇ ਟਾਈਮ ਨਾਲ ਪਿਆ ਹੈ।
ਸਾਲੇ ਬਿੱਲੇ ਵਾਲੀ ਗੱਲ।
ਇਹ ਤੈਨੂੰ ਸ਼ਾਮ ਨੂੰ ਮੈਂ ਪਾਉਂ ਲਾਹਨਤਾਂ। ਕਿਉਂਕਿ ਹਾਂ, ਇੱਥੇ ਇੱਥੇ ਮੈਂ ਤੇਰੀ ਭਰਜਾਈ ਹੋਊਂਗੀ ਨਾ, ਫਿਰ ਤੂੰ ਆ ਕੇ ਐਵੇਂ ਕਹੇਂਗੀ।
ਮੈਂ ਤੇਰੀ ਭਰਜਾਈ ਨੇ,
ਨਣਦ ਭਰਜਾਈ
ਹਾਂ, ਹਾਂ, ਮੈਂ
ਇਹ ਤਾਂ ਕੱਲ ਵੀ ਭਰਜਾਈ ਮੇਰੀ ਸੀ।
ਅੱਜ ਮੈਂ ਆ ਉਹਦੀ ਬਿੱਲੇ ਦੇ ਘਰ ਵਾਲੀ ਹੋ ਜਾਊਂਗੀ ਨਾ।
ਰੋਜ਼ ਕੱਲ
ਝੋਲੀ ਚ।
ਅਗਲੀ ਝੋਲੀ ਚ, ਹਾਂ।
ਕੱਲ ਆਪਣੀ ਦਾ ਸ਼ਗਨ ਪਾ ਕੇ ਹਟਿਆ ਸੀ, ਇਹ ਫੇਰ ਅੱਜ ਕਿਸੇ ਦੀ ਘਰ ਵਾਲੀ ਬਣ ਗਈ। ਇਤਨੇ ਬਿੱਲੀ ਬਾਣੀ ਉਹ ਤਾਂ ਖੰਬੜੀ ਤਾਂ ਕੱਢ ਦਿੰਦੀ, ਤੂੰ ਤਾਂ ਜਮੀ।
ਆਈ ਹੈ ਬਈ।
ਖੰਬੜੀ ਕੱਢਣੀ ਆ,
ਖੰਬੜੀ
ਹੈ ਵੇ ਹੀਰਾ, ਜੇ ਸਾਰੀਆਂ ਖੰਬੜੀਆਂ ਰੱਖਦੀ ਤੇ ਇੱਥੇ ਡੌਲੇ ਤੱਕ ਵਗ ਜਾਂਦੀਆਂ ਖੰਬੜੀਆਂ।
ਲੈ ਬਈ, ਹੁਣ ਸ਼ੂਟ ਸਟਾਰਟ ਕਰਦੇ ਹਾਂ ਅਸੀਂ, ਤੁਸੀਂ ਵੀਡੀਓ ਨਾਲ ਜੁੜੇ ਰਹੋ।
ਜੁੜੇ ਰਹੋ, ਚੈਨਲ ਨੂੰ ਕਰ ਲਓ
ਅੱਜ ਕੱਲ੍ਹ ਜਿਹੜਾ ਦੁਨੀਆ ਦੇ ਉੱਤੇ ਹੋ ਰਿਹਾ, ਅਸੀਂ ਉਹੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਦੇਖਦੇ ਹਾਂ ਹੁਣ ਵਾਰੀ ਇਹਨਾਂ ਦੀ ਆ ਗਈ, ਕਿਵੇਂ ਟਾਕੀ ਦੀ ਬਹਿ ਬਹਿ ਟੱਪਣਗੇ। ਓਕੇ ਬਾਏ, ਫਿਰ ਮਿਲਦੇ ਹਾਂ।
ਆਪਦੀ ਜ਼ਮੀਨ ਸਾਂਭੋ।
ਚਲੋ।
ਆਪਦੀ ਜ਼ਮੀਨ ਸਮਝੋ।
Okay, ready, action.
ਓ ਕੇਸ ਕੱਲਾ ਇਹ ਉਹਨਾਂ ਤੇ ਨਹੀਂ ਲਾਉਂਦੀਆਂ, ਕੇਸ ਇਹ ਆਪਣੇ ਤੇ ਵੀ ਲਾਉਣਗੀਆਂ ਜ਼ਮੀਨ ਖਾਤਰ।
ਐਕਸ਼ਨ।
ਦੁਬਾਰੇ ਲਾ।
Ready, action.
ਅਗਲਾ ਚੱਕ ਕੇ ਕੇਸ ਲਾ ਦੂ, ਜਦੋਂ ਅੰਦਰੋਂ ਬਾਜ ਪਿਆ ਕਰੂ, ਰਾਣੀ ਕੌਰ ਹਾਜ਼ਰ ਹੋ, ਫਿਰ ਐ ਮੂੰਹ ਚੱਕ ਕੇ ਖੜੀ ਰਿਹਾ ਕਰੂ।
ਚਲੋ ਵੀ ਦੁਬਾਰੇ ਦੁਬਾਰੇ।
ਚੱਲ ਵੀ ਕਾਸ਼।
ਇਹਨੇ ਕੱਲੇ ਮਾਰਾ।
Ready, action.
ਅਗਲਾ ਚੱਕ ਕੇ ਕੇਸ ਲਾ ਦੂ, ਅੰਦਰੋਂ ਜੱਜ ਮਾਰਿਆ ਕਰੂ ਬਾਜ, ਰਾਣੀ ਕੌਰ ਹਾਜ਼ਰ ਹੋ, ਫਿਰ ਚੱਕ ਕੇ ਮੂੰਹ ਐ ਖੜ ਜਾ ਕਰੀਂ, ਬਈ ਤੂੰ ਖੜ ਜਾ ਕਰੀਂ, ਮੈਥੋਂ ਤਾਂ ਨਹੀਂ ਫਿਰ ਖੜਿਆ ਜਾਣਾ ਉੱਥੇ।
ਹੁਣ ਆਪਦੇ ਐਂਗਲ ਤੇ ਆ ਜਾਓ।
ਇੱਕੋ ਦੂਜਾ ਕਿਹੜਾ ਸੀ ਬਈ ਤੂੰ ਕਹਿੰਦੀ? ਹਾਂ।
ਹੁਣ ਮੈਂ ਕਹੂੰਗੀ ਬਈ ਕੇਸ ਉਹ ਨਹੀਂ ਲਾਉਂਦੇ, ਕੇਸ ਤਾਂ ਮੈਂ ਲਾਉਂਗੀ, ਅਸੀਂ ਲਾਵਾਂਗੇ ਮਾਵਾਂ ਧੀਆਂ। ਤੂੰ ਕਹੀ ਵੀ ਆ ਬੰਨੇ ਤੇਰੇ ਮੂਹਰੇ ਹੱਥ, ਆਪਦੇ ਹਿੱਸੇ ਦੀ ਜ਼ਮੀਨ ਲੈ ਲਓ ਤੁਸੀਂ।
ਹਾਂ ਹਾਂ।
ਆਹ ਸਾਈਡ ਤੇ ਆਓ ਸਦਾ, ਤਾਂ ਤੁਹਾਡਾ ਇੱਥੇ ਸੀ, ਐ ਸੀ।
ਹਾਂ।
ਤੇਰਾ ਤਾਂ ਜਦ ਹਾਂ ਤੋਂ ਬੋਲਿਆ ਮੈਂ ਸੀ।
ਇਹਦਾ ਕਲੋਚ ਤੀ।
ਚੱਲ ਵੀ।
Ready, action.
Case ਉਹ ਨਹੀਂ ਲਾਉਂਦੇ ਬਈ, ਕੇਸ ਅਸੀਂ ਲਾਵਾਂਗੇ ਮਾਵਾਂ ਧੀਆਂ। ਉਹਨਾਂ ਨੂੰ ਹਾਜ਼ਰ ਹੋਣਾ ਪਿਆ ਕਰੂਗਾ ਜਦ ਮੇਰੀ ਧੀ ਨੇ ਕੇਸ ਲਾਇਆ ਉਹਨਾਂ ਤੇ ਵੀ ਕੁੱਟਮਾਰ ਕਰਦੇ ਤੇ ਤੇ ਨਾਲ ਦਾਜ ਮੰਗਦੇ ਤੇ।
ਖੜੋਗੇ ਤਾਂ ਦੋਨੇ ਜਣੀਆਂ ਹੀ, ਦੋਨੇ ਤਰ੍ਹਾਂ ਹੀ ਖੜੋਗੀਆਂ, ਚਾਹੇ ਤੂੰ ਕੇਸ ਲਾ ਦੇ ਚਾਹੇ ਉਹ ਲਾ ਦੇਣ। ਤੇ ਇਹਦਾ ਮਤਲਬ ਕੇਸ ਦਾ ਤਾਂ ਕੋਈ ਰੰਗ ਸ਼ਰਮ ਹੈ ਹੀ ਨਹੀਂ ਨਾ।
ਬਈ ਮੇਰੀ ਧੀ ਦੇ ਨਾਲ ਮੈਂ ਤਾਂ ਜਾਊਂਗੀ, ਜਿੱਥੇ ਤੱਕ ਹੋ ਸਕਿਆ ਉੱਥੇ ਤੱਕ ਮੇਰੀ ਧੀ ਨੂੰ ਲੈ ਕੇ ਜਾਊਂ।
ਓਏ ਇਹ ਕੇਸ ਉਹਨਾਂ ਤੇ ਨਹੀਂ ਲਾਉਂਦੀਆਂ ਕੱਲੀਆਂ ਤੇ, ਇਹ ਕੇਸ ਕੱਲ ਨੂੰ ਆਪਣੇ ਤੇ ਵੀ ਲਾਉਣਗੀਆਂ। ਕੇਸ ਲਾਉਣ ਤੋਂ ਪਹਿਲਾਂ ਹੀ ਨਿਬੇੜ ਲਓ ਭਾਈ, ਆ ਬੰਨੇ ਤੁਹਾਡੇ ਮੂਹਰੇ ਹੱਥ। ਹੁਣ ਤਾਂ ਭਾਈ
ਦੇਖ ਲਈ ਰਾਣੀ ਭੂਆ ਸੀ।
ਮੈਂ ਤਾਂ ਇਹ ਹੱਸ ਕੇ ਉਹਨੇ ਕਹਿੰਦਾ ਕੇਸ ਲਾਉਣ ਤੋਂ ਪਹਿਲਾਂ ਹੀ ਨਿਬੇੜ ਲਓ ਬਈ, ਗੱਲ ਚੋਂ ਗੱਲ ਹੀ ਕੱਢ ਲਈ, ਕਹਿੰਦਾ ਆਪਣੇ ਤੇ ਵੀ ਲਾਉਣੀ ਆ ਬੰਨੇ ਤੁਹਾਡੇ ਮੂਹਰੇ ਹੱਥ।
ਯਾਰ ਕੀ ਯਾਰ ਗੱਲਾਂ।
ਸੋਨੂੰ ਜ਼ਮੀਨ ਨਹੀਂ ਛੱਡੀ।
ਐਂਗਲ ਬਦਲ ਕੇ ਲਾ ਦੇ।
ਆਪਦਾ ਕੋਠਾ ਪਾਓ ਚਾਹੇ ਚੁਬਾਰਾ ਪਾਓ, ਇੱਥੋਂ ਮੇਰੀ ਭੈਣ ਤੁਸੀਂ ਜਾਓ। ਆਹ ਸ਼ਾਟ ਬਣਾਈ ਮਿਲਿਆ ਹੁਣ ਜਦੋਂ।
ਸ਼ਹਿਰ ਵਾਲੀ ਨਾ ਜਾਣੀ, ਮੈਨੂੰ ਨਾ ਜੁੱਤੀ ਲਾਹ ਕੇ ਲਾਹ ਲੈਣੀ, ਮੈਂ ਜੁੱਤੀ ਲਾਹ ਲੈਣੀ। ਮੁੰਡਾ ਅੱਛਾ ਅੱਛਾ ਕਰਕੇ ਕੀ ਕਰ ਸਕਦੀ ਆ।
ਆਹ ਦੇਖੋ ਜੀ ਸਾਡੀ ਕੁੜੀ ਸਟੋਰੀ ਪੜ੍ਹਦੀ ਤੁਰੀ ਜਾਂਦੀ ਹੈ।
ਚੁੱਪਚਾਪ ਜਾਣ ਲੱਗਦੀ ਆ। ਬਾਂਹ ਫੜ ਲੈਂਦਾ। ਅੱਛਾ, ਮੁੰਡਾ ਬਾਂਹ ਫੜ ਲੈਂਦਾ।
ਸੀਨ ਲਾਵਾਂਗੇ ਹੁਣ ਇਹਨਾਂ ਦਾ।
ਮੁੰਡਾ ਬਾਂਹ ਫੜ ਲੈਂਦਾ, ਸਿਮਰਨ ਉਹਦੇ ਥੱਪੜ ਮਾਰਦੀ ਆ।
ਇੱਥੇ ਰੱਖ।
Kaka ਆ ਜਾਂਦਾ।
Kaka ਸਰਪੰਚ।
ਅੱਛਾ ਤੁਸੀਂ ਹੋਣਾ? ਸੌਰੀ ਅੰਕਲ ਜੀ, ਤੁਹਾਡਾ ਨਾਮ ਲਿਆ ਗਿਆ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਇਹ ਤਾਂ ਕੰਮ ਆ ਆਪਣਾ।
ਤੂੰ ਕੀ ਕਰ ਲੇਂਗੇ, ਕਰ ਲੇਗਾ? ਬਦਮਾਸ਼ ਕੌਣ ਹੈ ਤੁਸੀਂ?
ਇਹਨੂੰ ਚੰਡਿਆ ਮੈਂ ਹੀ ਹੋਇਆ ਇਹ ਛੇੜਨ ਚਲਾਉਣ ਵਾਲਾ।
ਮੇਰੀ ਗੱਲ ਤਾਂ ਸੁਣ ਲਓ ਪਹਿਲਾਂ।
ਨਵੀਂ ਵੀਡੀਓ ਦਾ ਸੀਨ ਚੱਲ ਰਿਹਾ ਜੀ। ਆਹ ਕੁੜੀ ਹੈ ਸਿਮਰਨ, ਨੇਹਾ, ਅਭੀ ਭੰਗੂ, ਬੱਬੂ, ਆਕਾਸ਼ ਤੇ ਨਾਨੂ। ਇਹ ਸੀਨ ਕਰਨ ਜਾ ਰਹੇ ਨੇ ਵੀਡੀਓ ਦਾ। ਸਾਰੇ ਆਰਟਿਸਟ ਬਹੁਤ ਚੰਗੇ ਨੇ ਜੀ, ਬਹੁਤ ਵਧੀਆ ਕੰਮ ਕਰਦੇ ਨੇ। ਤੇ ਰਾਣੀ ਭੂਆ ਵਾਲੇ ਚੈਨਲ ਤੇ ਵੀਡੀਓ ਆਊਗੀ। ਨਵੀਂ ਵੀਡੀਓ ਤਿਆਰ ਕਰ ਰਹੇ ਹਾਂ ਅਸੀਂ ਅੱਜ, ਜੋ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗੀ। ਸਾਰੇ ਜਾਣੇ ਸਾਡੇ ਨਾਲ ਜੁੜੇ ਰਹੋ।
ਨਾ ਭੈਣ ਦੇ ਦੀਆਂ ਹਿਸਾਬ ਦੇ ਚੋਂ ਨਿਕਲਦਾ, ਉਹ ਆ ਰਹੀ ਹੈ, ਉਹ ਆ ਰਹੀ ਹੈ, ਭੈਣ ਦੀ ਮਰਾ ਗਿਆ ਹੀ ਕਰੀ ਜਾਓ ਉਹਦੇ ਤਾਂ।
ਕਿਹੜੇ ਚੈਨਲ ਤੇ ਆਊਗੀ ਵੀਡੀਓ ਬੱਬੂ ਇਹ?
ਇਹ ਰਾਣੀ ਭੂਆ ਦੇ ਚੈਨਲ ਤੇ।
ਰਾਣੀ ਭੂਆ ਵਾਲੇ ਤੇ।
ਵੀਡੀਓ ਬਣਾਈ ਆਪਣੀ ਯੈਲੋ ਸੂਟ।
ਚਲੋ ਚਲੋ ਚਲੋ, ਸੀਨ ਕਰੋ ਵੀਡੀਓ।
ਚਲ ਠੀਕ ਆ ਮੰਮਾ।
ਹੁਣ ਕੀ ਸੋਚਿਆ ਤੇਰੇ ਪਿਓ ਨੇ, ਜ਼ਮੀਨ ਦੇਣੀ ਹੈ ਕਿ ਨਹੀਂ ਦੇਣੀ? ਉਹ ਕਹਿੰਦਾ ਸੋਚਣਾ ਕੀ ਹੈ, ਤੈਨੂੰ ਇਹ ਗੱਲ ਦਾ ਤਾਂ ਦੱਸ ਹੀ ਦਿੱਤਾ ਸੀ ਵੀ ਅਸੀਂ ਨਹੀਂ ਦੇਣੀ ਹੈਗੀ ਜ਼ਮੀਨ, ਹਨਾ? ਤੁਸੀਂ ਆਪਦੀ ਦੁਕਾਨ ਬਣਾਉਣੀ ਤਾਂ ਕਿਸੇ ਹੋਰ ਪਾਸੇ ਬਣਾ ਲਓ, ਸਾਡੀ ਜ਼ਮੀਨ ਤੇ ਕਿਉਂ ਹੱਥ ਰੱਖੀ ਆ, ਹਨਾ? ਤੁਸੀਂ ਕਹੋਗੇ ਜਦੋਂ ਅਸੀਂ ਤੁਹਾਨੂੰ ਜ਼ਿਆਦਾ ਮੁੱਲ ਦੇਣ ਨੂੰ ਵੀ ਤਿਆਰ ਆ, ਹਨਾ? ਤੇ ਨਾਲੇ ਵੀ ਹੈ ਵੀ ਸੜਕ ਤੇ।
ਪਾਸੇ ਹੋ ਜਾਓ, ਸਾਈਡ ਤੇ ਹੋ ਜਾਓ, ਸਾਈਡ ਤੇ।
ਡਰਾਈਵਰ ਆ
ਪੈਸੇ ਦੇਣ ਨੂੰ ਵੱਧ ਤਿਆਰ ਆ।
ਇਹ ਹੈ ਜੀ ਸਿਮਰਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਵਧੀਆ ਕੰਮ ਕਰਦੀ ਹੈ ਜੀ।
ਫੋਟੋ ਸ਼ੂਟ।
ਇਹ ਹੈ ਜੀ ਸਾਡਾ ਆਕਾਸ਼ ਕੈਮਰਾਮੈਨ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਨੂੰ।
ਉਹ
ਬੈਲੀਆਂ ਨਾਲ ਸੀਨ ਕਰਾਂਗੇ ਆਪਾਂ ਅੱਗੇ ਅੱਗੇ ਜੀ। ਕਾਲੀ ਆ ਗਈ ਹੈ, ਇਹ ਤਾਂ ਉਂਝੀ ਲਾ ਲੈਂਦੇ ਆ।
ਚੁੱਪ ਕਰ ਜੋ।
ਚੁੱਪ, ਸੀਨ ਚੱਲਦਾ।
ਸਿਮਰਨ, ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ? ਅਭੀ, ਤੁਹਾਨੂੰ ਦੇਖ ਕੇ ਠੀਕ ਹੋ ਹੀ ਜਾਈਦਾ ਜੀ। ਸਿਮਰਨ, ਕੀ ਮਤਲਬ? ਅਭੀ ਡਰ ਜਾਂਦਾ, ਕੁਛ ਨਹੀਂ, ਵੈਸੇ ਮਜ਼ਾਕ ਕਰਦਾ ਸੀਗਾ। ਸਿਮਰਨ, ਤੁਸੀਂ ਸ਼ਹਿਰ ਜਾਣਾ? ਅਭੀ, ਤੁਸੀਂ ਕਹੋਗੇ ਤਾਂ ਚਲੇ ਜਾਵਾਂਗੇ।
ਚੱਲੇ ਜਾਊ ਮੈਂ ਬੱਚ।
ਸਿਮਰਨ, ਰਹਿਣ ਦਿਓ, ਤੁਸੀਂ ਤਾਂ ਹੋਰ ਗੱਲਾਂ ਕਰਦਾ।
ਬਦਮਾਸ਼।
ਅਭੀ, ਹੁਣ ਬੰਦਾ ਮਜ਼ਾਕ ਵੀ ਨਾ ਕਰੇ। ਦੱਸੋ ਕੀ ਕੰਮ ਸੀਗਾ? ਕੋਈ ਬਹੁਤਾ ਨਹੀਂ, ਬਸ ਇੱਕ ਕਿਤਾਬ ਮੰਗਵਾਉਣੀ ਸੀ। ਕਿਹੜੀ ਕਿਤਾਬ? ਕੋਈ ਨਾ ਜੀ, ਲਿਆ ਦੂੰ।
ਬਿਨਾਂ ਕਵਰ ਤੋਂ।
ਦੱਸਿਆ ਬਾਕੀ
ਦੱਸੋ ਬਈ ਹੁਣ ਲਾ।
ਗੇਟ ਅੱਗੇ ਲਾਉਣਾ ਕੋਣ ਆਈ ਲਾਈਨ ਕਰਦੀ ਹੈ।
ਤੂੰ ਮੈਨੂੰ ਇੱਥੋਂ ਸੁੱਟੇਂਗਾ?
ਨਹੀਂ ਡਿੱਗਦਾ ਜਾਂਦਾ।
ਇੱਥੇ ਚਲਾ ਲਓ ਮਤਲਬ।
ਖੜ ਜਾ, ਸੀਨ ਉਹਨਾਂ ਦਾ।
ਉੱਥੇ ਖੜੇ ਨੇ।
ਮਾਈਕ ਨੂੰ ਮਾਈਕ।
ਮਾਈਕ ਦੋ ਬਈ ਇਹਨਾਂ ਨੂੰ।
ਰੋਡ ਦਾ ਨਹੀਂ ਲਾਣਾ ਭਾਜੀ, ਇੱਕ ਹੀ ਮੈਕ ਲਾਣਾ ਬਸ ਆ ਜਿਹੜਾ ਮੈਕ।
ਚਲੋ ਇੱਕੇ ਦੇਣਾ ਬਸ।
ਇਹ ਤਾਂ ਦੋਏ ਲਾ ਲੈ।
ਐ ਇੱਥੇ ਜਿੱਦਾਂ ਹਨਾ ਇੱਥੇ ਦੋ ਲੱਗ ਜਾਣੇ।
ਆ ਵੀ ਭਾਈ ਰੱਖ ਜੇਬ ਚ।
ਆਏ ਕੀ ਦੋ ਕਾਹਤੋਂ ਯਾਰ, ਹੱਦ ਹੋ ਗਈ।
ਇਹ ਤਾਂ ਖਰਾਬ ਹੈ।
ਫਿਰ ਖਰਾਬ ਆਉਂਗੀ ਗੋਜਾ ਮਾਰਨਾ ਪੈਣਾ।
ਵਾਹਿਗੁਰੂ ਵਾਹਿਗੁਰੂ।
ਚੱਲ ਬਾਈ।
ਵਾਹਿਗੁਰੂ ਬਾਬਾ ਸੱਚੇ ਤਾਂ ਬਾਬਾ ਹੀ ਆ। ਵਾਹਿਗੁਰੂ, ਇਹ ਤਾਂ ਬਾਬਾ ਹੀ ਆ।
ਬਾਬਾ ਹੀ ਹੈ। ਕੀ ਹੈ, ਕੀ ਹੈ, ਪੀਲਾ ਸੂਟ ਹੀ ਹੈ।
ਉਧਰੋਂ ਹੋਣਾ। ਬਈ ਇਹ ਜਿਹੜਾ ਬਦਮਾਸ਼ ਹੈ, ਇਹ ਬਦਮਾਸ਼ ਹੈ, ਇਹ ਇੰਜ ਕਹੂਗਾ ਵੀ ਭੈਣ ਬਣ ਕੇ ਮੈਂ ਤੇਰੀ ਬਾਂਹ ਫੜਨੀ ਹੈ, ਫੜ ਲੈ। ਇਹ ਐ ਸਲਾਹ ਕਰ ਰਹੇ ਨੇ ਆਪਸ ਚ। ਹੁਣ ਦੇਖੋ ਬਈ, ਇਹ ਮੈਨੂੰ ਕਹਿੰਦੇ ਨੇ ਵੀ ਤੂੰ ਰੋਲ ਕਰ ਲੈ। ਮੈਂ ਸਿਹਤ ਦੇ ਅਕੋਰਡਿੰਗ ਬਦਮਾਸ਼ ਲੱਗਦਾ ਨਹੀਂ, ਫਿਰ ਜ਼ਿਆਦਾ ਪ੍ਰਭਾਵ ਪੈ ਜੂ ਵੀ ਨਾਲੇ ਯਾਰ ਤੁਹਾਡੀ ਜਿਹੜੀ ਐਕਟਿੰਗ ਹੈ, ਤੁਹਾਡੀ ਰੋਜੀ ਰੋਟੀ ਉਹ ਮਾਰੀ ਜਾਊਗੀ। ਤਾਂ ਕਰਕੇ ਵੀ ਇਹ ਜਵਾਕਾਂ ਨੂੰ ਦਿੱਤਾ ਰੋਲ, ਇਹ ਕਰ ਨਹੀਂ ਰਹੇ। ਹੁਣ ਤੁਸੀਂ ਦੱਸੋ ਵੀ ਕੀ ਕਰਨਾ ਚਾਹੀਦਾ ਹੈਗਾ?
ਇਹ ਬੱਬੂ ਹੈ, ਰਾਣੀ ਭੈਣ ਦਾ ਬੇਟਾ, ਸਾਡਾ ਭਾਣਜਾ।
ਆਹ ਦੇਖੋ ਬਈ, ਆਹ ਬਈ ਭੰਗੂ ਬਾਈ ਦਾ ਬਿਆਨ ਲਓ ਬਈ, ਲਾਈਵ ਚ ਆ ਕੇ ਬਿਆਨ ਦੇ।
ਨਵਾਂ ਨਵਾਂ ਉੱਠਿਆ ਬਲੌਗਰ ਸੋਹਣੀਏ ਨੀ ਮੁੰਡਾ ਹਾਕਮ ਵਾਲੇ ਪਿੰਡ ਤੋਂ।
ਗੱਲ।
ਆਏ ਵੜਦੇ ਆ ਜੜ ਬੰਦੇ ਦੀ ਇਹ।
ਐ ਨਹੀਂ ਕਹਿੰਦਾ ਬਾਈ, ਬਾਈ ਐ ਕਹਿੰਦਾ, ਕਹਿੰਦਾ ਹੜੰਬਾ ਲਾ ਕੇ ਹੜੰਬਾ ਕਹਿੰਦਾ।
ਅੱਛਾ।
ਬਾਈ ਇਹਦੀ ਸੁਣੀ ਬਾਈ।
ਕਿਹਦੀ?
ਬਾਈ ਇਹਦੀ ਸੁਣੀ।
ਸਿਮਰਨ ਦੀ?
ਆਹ ਕੁੜੀ ਦੀ। ਇਹ ਕਹਿੰਦੀ ਮੇਰੀ ਵੀ ਸੁਣ ਲਓ, ਇਹਦੀ ਸੁਣਾਓ।
ਹਾਂ, ਦੱਸ।
ਸਿਮਰਨ ਰਾਸਤੇ ਜਾ ਰਹੀ ਹੁੰਦੀ ਹੈ। ਸਿਮਰਨ ਮੰਮੀ ਦਾ ਵੀ ਕੋਈ ਪਤਾ ਨਹੀਂ ਲੱਗਦਾ, 5 ਮਿੰਟ ਕਹਿ ਕੇ ਕਿਤੇ ਚਲੀ ਜਾਂਦੀ ਹੈ, ਘਰ ਦੇ ਲੂਣ ਮੁੱਕਿਆ ਪਿਆ।
ਤੇਰੇ ਡਾਇਲੌਗ ਨੇ।
ਮੈਂ ਭੱਜ ਕੇ ਦੁਕਾਨ, ਉੱਥੇ ਹੀ ਬਦਮਾਸ਼ ਮੁੰਡੇ ਆ ਜਾਂਦੇ ਨੇ।
ਮੁੰਡਾ ਆਂਦਾ ਬਈ, ਆਂਦੇ ਨਹੀਂ।
ਬਦਮਾਸ਼ ਮੁੰਡਾ ਆ ਜਾਂਦਾ ਜਿਹੜਾ ਅਭੀ ਦੀ ਜ਼ਮੀਨ ਮੰਗਦਾ ਹੈ।
ਮੈਂ ਥੋੜਾ ਖਾਊਂ ਇਹਦੇ ਨਾਲ।
ਸਤਿ ਸ਼੍ਰੀ ਅਕਾਲ ਜੀ, ਥੋੜਾ ਛੇੜ ਦਿਓ ਮੈਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾਈ ਕਿਹੜਾ ਛੇੜਦਾ ਹੁੰਦਾ?
ਕੀ ਕੰਮ?
ਨਾ, ਸਤਿ ਸ਼੍ਰੀ ਅਕਾਲ ਨਹੀਂ, ਕੀ ਹਾਲ ਆ?
ਮੁੰਡਾ, ਮੈਂ ਸੁਣਿਆ ਤੁਸੀਂ ਨਵੇਂ ਆਏ ਹੋ ਪਿੰਡ 'ਚ।
ਬਾਈ।
ਜਾਣ ਪਛਾਣੀ ਜਾਣ ਪਛਾਣੀ
ਬਾਈ, ਇਹ ਕਿੱਧਰ ਨੂੰ ਕਹਾਣੀ ਜਾ ਰਹੀ ਹੈਗੀ?
ਕਿਵੇਂ?
ਵੀ ਜਿਹੜੇ ਬਦਮਾਸ਼ ਨੇ ਉਹ ਸੰਗ ਰਹੇ ਨੇ, ਕੁੜੀ ਸੰਗ ਨਹੀਂ ਰਹੀ।
ਇਹ ਆਈਂ ਹੈ ਫਿਰ, ਇਹ ਹੁਣ ਜ਼ਮਾਨਾ ਉਲਟ ਹੋ ਗਿਆ ਦਰਸ਼ਨ।
ਓਏ, ਮੈਚਿੰਗ ਤਾਂ ਤੇਰੀ ਮੇਰੇ ਨਾਲ ਯਾਰ ਅੰਦਰ ਖਾਤੇ ਜੇ। ਕਿਵੇਂ ਛੇੜਦੇ ਹੋ ਓਏ?
ਇਹ ਹੈ ਵੀ ਦਰਸ਼ਨ ਦਤਾਲ ਵਾਲਾ।
ਤੇ ਮੈਨੂੰ ਸ਼ਹਿਰ ਵਾਲੀ ਨਾ ਜਾਣੀ, ਜੁੱਤੀ ਕੱਢ ਲੂੰਗੀ ਮੈਂ। ਅੱਛਾ।
ਈਸ਼ੂ ਦੀ ਵੀਡੀਓ 'ਚ ਬੋਲਿਆ ਸੀ ਮੈਂ।
ਕੀ ਕਰ ਸਕਦੀ ਹੈ? ਸਿਮਰਨ ਉੱਥੇ ਚੁੱਪਚਾਪ ਜਾਣ ਲੱਗਦੀ ਹੈ, ਮੁੰਡਾ ਉਹਦੀ ਬਾਂਹ ਫੜ ਲੈਂਦਾ, ਮੈਂ ਮੇਰੀ ਬਾਂਹ ਫੜ ਲੂੰਗੀ। ਸਿਮਰਨ ਉਹਦੇ ਥੱਪੜ ਮਾਰਦੀ, ਦੂਸਰੇ ਪਾਸੇ ਅੰਕਲ ਆ ਜਾਂਦੇ ਨੇ, ਬਾਂਹ ਛੱਡ।
ਮੈਂ ਐਡਿਟ ਨਹੀਂ ਕਰਦਾ ਬਾਈ।
ਤੂੰ ਕੀ ਕਰ ਲੇਗਾ?
ਨਾ ਮੈਂ ਜਾਣਦਾ ਐਡਿਟ ਕਰਨ।
ਬਦਮਾਸ਼ ਦੀ ਲੜਾਈ ਹੋ ਜਾਂਦੀ। ਚਲੋ।
ਮੈਂ ਕਹਿਣਾ।
ਚਲੋ ਲਾਓ ਕੈਮਰਾ। ਅੰਕਲ ਜੀ।
ਹਾਂ।
ਤੁਸੀਂ ਇਹਨੂੰ ਕਹੋਗੇ ਬਾਂਹ ਛੱਡ ਕੁੜੀ ਦੀ, ਇਹ ਮੈਂ ਨਹੀਂ ਛੱਡਣੀ।
ਹਾਂ। ਅੱਛਾ।
ਕੀ ਕਰ ਲੇਗਾ ਤੂੰ? ਅੱਛਾ, ਤੁਸੀਂ ਬਦਮਾਸ਼ ਨਾਲ ਲੜਨਾ।
ਫਿਰ ਮੈਂ ਇਹਨੂੰ ਧੱਕਾ ਮਾਰਨਾ ਹੈ। ਲਓ ਜੀ, ਹੁਣ ਆਪਣਾ ਸੀਨ ਹੈ, ਸੀਨ ਕਰਦੇ ਆ ਤੇ ਆ ਬੱਬੂ ਨਾਲ ਲੜਾਈ ਕਰਨੀ ਆ ਆਪਾਂ ਨੇ।
ਛੁੱਟੀ ਨਹੀਂ ਕਰਦੇ।
ਦੂਜੀਆਂ ਮਾਰਿਓ ਚੰਗਾ ਇਹਦੇ।
ਕੋਈ ਗੱਲ ਨਹੀਂ, ਮੈਂ ਤਾਂ ਮੁੱਕੀਆਂ ਮਾਰੂੰ ਜੱਚ ਕੇ ਇਹਦੇ ਹੁਣ।
ਚੱਲ ਆਓ ਵੀ ਥੱਪੜੇ ਬਣਾਓ ਇਹਨਾਂ ਦੇ।
ਆ ਜਾਓ ਅੱਗੇ, ਸਿਮਰਨ ਆਇਆ।
ਆਜੋ ਗਾਹਾਂ ਆਜੋ, ਕਹਿੰਦੇ ਗਾਹਾਂ ਆਜੋ। ਆਇਆ ਪੁੱਤ।
ਚਲੋ ਗਾਹਾਂ ਕਿੱਥੇ ਜਾਣਾ ਹੈ?
ਪਈ ਤੇ ਕਰਾਂਗੇ।
ਓ ਯਾਰ, ਨੂਨ ਦੀ ਥੈਲੀ ਲੈਣ ਜਾ ਰਹੀ ਆ ਮੈਂ।
ਨੂਨ ਦੀ ਥੈਲੀ ਹੁਣ ਜੀਟੀ ਰੋਡ ਤੇ ਮਿਲਦੀ ਜਾਏਂਗੇ ਤਾਂ ਕਿਸੇ ਗਲੀ ਗੁਲੀ ਤੇ।
ਲੈ ਬੱਬੂ ਭਰਾ, ਮੇਰੀ ਗੱਲ ਸੁਣ ਲੈ, ਸੰਗੀ ਨਾ।
ਦੇਖ ਲੈ।
ਚੱਕ ਦੇ ਚੱਕ ਦੇ ਫੱਟੇ। ਹਾਂ, ਮਾਮੇ ਭਾਣਜੇ ਦੀ ਲੜਾਈ ਹੋਊਗੀ ਜੀ ਹੁਣ, ਦੇਖਿਓ ਬੰਬ ਬੋਲਦੇ। ਹਾਂ।
ਮੈਥੋਂ ਵੀ ਨਾ ਸੰਗਣਾ।
ਹਾਂ, ਸਿਮਰਨ ਤੋਂ ਵੀ ਨਾ ਸੰਗੀ ਬਾਈ। ਕੰਮ ਸਿੱਖ, ਜ਼ੋਰ ਸ਼ੋਰ ਨਾਲ ਕੰਮ ਕਰਿਆ ਕਰ, ਮਨ ਚੋਂ ਕੱਢ ਦੇ ਸਾਰਾ ਕੁਝ।
ਆ ਜਾਓ ਜੀ।
ਵਹਿਮ ਭੁਲੇਖੇ ਕੱਢ ਦੇ, ਫੇਰ ਸੀਨ ਹੋਣਗੇ।
ਚੈੱਕ ਕਰ ਲਈ।
ਠੀਕ ਹੈ ਜੀ।
ਮੰਮੀ ਦਾ ਵੀ ਕੋਈ ਪਤਾ ਨਹੀਂ ਲੱਗਦਾ 5 ਮੈਂ ਸਾਰਿਆਂ ਨਾਲ ਲੜਦੀ, ਮੈਨੂੰ ਕਹਿਣਗੇ ਤੂੰ ਤਾਂ ਅਗਲੇ ਨਾਲ ਊਂ ਪੰਗੇ।
ਆ ਜਾਓ ਦੋਨੇ, ਤੁਹਾਡਾ ਸੀ ਨਾ।
ਅੱਛਾ।
ਬਲੌਗ ਕਰ ਰਹੇ ਹੋ ਤੁਸੀਂ? ਇੱਕ ਤਾਜ਼ਾ ਤਾਜ਼ਾ ਖਬਰ ਸੁਣਾਉਣੀ ਆ ਤੁਹਾਨੂੰ।
ਉਹ ਭਾਈ ਦੇਖ ਲਓ ਕਿਹਾ ਜਿਹਾ ਜ਼ਮਾਨਾ ਆ ਗਿਆ ਹੈ। ਆਪਾਂ ਐ ਸੋਚ ਲੈਂਦੇ ਆ ਯਾਰ ਵੀ ਗਰੀਬ ਬੰਦਾ ਭੁੱਖਾ ਮਰਦਾ ਹੈ। ਹੁਣ ਆਹ ਰਾਣੀ ਭੈਣ ਦੇ ਮੁੰਡੇ ਨੇ, ਬੱਬੂ ਨੇ ਤਰਸ ਕਰਕੇ ਨਾ ਉਹ ਬੰਦੇ ਨੂੰ ਚਾਹ ਪਾਣੀ ਪਿਆਤਾ। ਲੈ ਜਾਂਦਾ ਹੋਇਆ ਸਾਈਕਲ ਹੀ ਲੈ ਗਿਆ ਚੱਕ ਕੇ ਹੁਣ।
ਜਾਂਦਾ ਹੋਇਆ ਨੀ ਬਾਈ।
ਹਾਂ।
ਅੱਜ ਸਵੇਰੇ ਲੈ ਕੇ ਗਏ 7 ਵਜੇ।
ਨਹੀਂ, ਉਹ ਪਤਾ ਕੀ ਕਰਿਆ ਉਹਨੇ? ਕੱਲ ਉਹਨੇ ਬਿੜਕ ਰੱਖੀ ਵੀ ਕੀ ਕੀ ਸਮਾਨ ਆ ਇਹਨਾਂ ਦਾ, ਕੀ ਕੀ ਨਾ। ਜਿਹੜੀ ਚੀਜ਼ ਉਹਨੂੰ ਬਾਹਰ ਮਿਲੀ ਉਹ ਲੈ ਗਿਆ। ਕਰ ਲੋ ਭਲਾ, ਦੇਖ ਲਓ, ਆਪਣੇ ਵਰਗਾ ਤਰਸ ਕਰ ਲੈਂਦਾ ਵੀ ਚੱਲ ਗਲੀ ਗੁਆਂਢ ਚ ਕੋਈ ਗੱਲ ਨਹੀਂ, ਅਗਲਾ ਹਨਾ ਮੰਗਤਾ ਮੁੰਗਤਾ ਆ ਗਿਆ, ਪਰ ਐਂ ਤਾਂ ਨਾ ਕਰਿਆ ਕਰਨ।
ਕੱਲ ਬੱਬੂ ਕਹਿੰਦਾ ਰੋਟੀ ਹੈਗੀ ਆ? ਮੈਂ ਦੇਖ ਲੈ, ਮੈਂ ਹੋਊ ਦੇਖ ਲੈ। ਜੇ ਦੇਖਿਆ ਰੋਟੀ ਤਾਂ ਹੈ ਨਾ ਉਹ ਚ।
ਅੱਛਾ।
ਤੇ ਚਾਹ ਪਈ ਤੇ ਉਹਨੇ ਗਰਮ ਕਰਕੇ ਚਾਹ ਪਿਆਈ ਉਹਨੂੰ। ਲੈ ਤਾਏ
ਵੀ ਜਿਹੜਾ ਸਾਈਕਲ ਵਾਲਾ ਬੰਦਾ ਹੋਊ ਉਹ ਕਿੰਨਾ ਕੁ ਅਮੀਰ ਹੋਊ ਹੈ, ਜਿਹਦਾ ਸਾਈਕਲ ਹੀ ਚੱਕ ਕੇ ਲੈ ਗਿਆ। ਸਰ ਗਿਆ ਦੁਨੀਆ ਦਾ ਸੱਚੀ।
ਜਮਾ ਹੀ ਬਸ।
ਓਏ ਹੋਰ ਭਾਈ ਹੈ, ਜੇ ਕਿਸੇ ਨੂੰ ਕੁਝ ਖਵਾਉਣੇ ਪਿਆਉਣੇ ਆ ਫਿਰ ਆ ਗੱਲਾਂ ਹੋ ਜਾਂਦੀਆਂ ਨੇ, ਜੇ ਨਹੀਂ ਖਵਾਉਂਦੇ ਪਿਆਉਂਦੇ ਤਾਂ ਆਹ
ਫਿਰ ਅਗਲਾ ਇਹ ਕਹਿ ਦਿੰਦਾ ਕਿ ਚਾਹ ਦੀ ਕੁੱਟੇ ਐ ਜਾਂ ਚਾਹ ਦੀ ਕੁੱਟੀ।
ਫਿਰ ਹੁੰਦੇ ਨੇ।
ਹੁਣ ਤਾਂ ਮਾੜੇ ਬੰਦੇ ਨੂੰ ਕੋਈ ਬਾਹਰ ਕੇ ਖੜਾ ਹੋਣਾ। ਮੈਂ ਤਾਂ ਸਾਰੇ ਵਿਹੜੇ ਨੂੰ ਕਿਹਾ ਹੀ ਵੀ ਕੋਈ ਹੋਵੇ, ਕਿਸੇ ਨੂੰ ਬੈਠ ਕੇ ਚਾਹ ਨਹੀਂ ਪਿਆਉਣੀ, ਕਿਸੇ ਨੂੰ ਰੋਟੀ ਨਹੀਂ ਖਵਾਉਣੀ, ਵੀ ਡੰਡਾ ਚੱਕ ਕੇ ਮਗਰ ਪੈ ਜਾ ਕਰੂ, ਸਾਡੇ ਵਿਹੜੇ ਆਉਣ ਦੀ ਲੋੜ ਨਹੀਂ।
ਸਹੀ ਗੱਲ।
ਤੇ ਸਿਆਣੇ ਬੰਦੇ ਪਤਾ ਕੀ ਗੱਲਾਂ ਕਰਦੇ ਹੁੰਦੇ ਨੇ? ਸਿਆਣੇ ਬੰਦੇ ਇਹ ਗੱਲਾਂ ਕਰਦੇ ਹੁੰਦੇ ਨੇ, ਭਾਈ ਰੱਬ ਦਾ ਇਹ ਨਹੀਂ ਪਤਾ ਕਿਹੜੇ ਭੇਸ ਚ ਆ ਜੇ, ਤੁਸੀਂ ਕਿਸੇ ਨੂੰ ਦਰ ਤੋਂ ਮੋੜੋ ਨਾ।
ਆ ਰੱਬ ਸੀ ਫਿਰ।
ਹਾਂ।
ਸਹੀ, ਹੁਣ ਤਾਂ ਚੋਰ ਦਾ ਪਤਾ ਨਹੀਂ ਕਿਹੜੇ ਭੇਸ ਚ ਆ ਜਾਏ।
ਆਹ ਦੇਖ ਲਓ ਜੀ, 3000 ਦਾ ਸਾਈਕਲ ਲੈ ਗਿਆ ਚੱਕ ਕੇ ਗਵਾਂਢੀਆਂ ਦਾ।
3000 ਦਾ ਕੋਈ ਨਹੀਂ ਹੁਣ ਸਾਈਕਲ ਆਉਂਦਾ ਹੈਗਾ, ਹੁਣ ਤਾਂ 5-6000 ਦਾ ਆਉਂਦਾ ਮੈਨੂੰ ਲੱਗਦੀ ਹੈ।
ਸਾਈਕਲ ਤਾਂ ਪੁਰਾਣਾ ਪੁਰਾਣਾ ਹੋਊਗਾ ਵੈਸੇ ਤਾਂ ਉਹ।
ਇਹ ਕੀ ਕਰਨਾ ਇਹ ਨਹੀਂ
ਪੁਰਾਣਾ ਸੀ ਭਾਈ, ਅਗਲੇ ਦਾ ਤਾਂ ਕੰਮ ਖੜ
ਹੁਣ ਕੀ ਰੱਬ ਨੂੰ ਪਛਾਣੀਏ ਵੀ ਕਿਹੜੇ ਬਾਣੇ ਚ ਆਊਗਾ। ਇੱਥੇ ਤਾਂ ਸਾਈਕਲ ਚੱਕ ਚੱਕ ਲਿਜਾਈ ਜਾਂਦੇ ਨੇ, ਕਿਸੇ ਤੇ ਭਰੋਸਾ ਹੀ ਰਿਹਾ ਭਾਈ ਅੱਜ ਕੱਲ। ਅਸਲ ਗੱਲ ਇਹੀ ਹੈ, ਕਿਸੇ ਤੇ ਧਿਜੋ ਨਾ, ਕਿਸੇ ਤੇ ਯਕੀਨ ਨਾ ਕਰੋ। ਆਪਦੀਆਂ ਚੀਜ਼ ਜਿਹੜੀਆਂ ਵੀ ਹੁੰਦੀਆਂ ਨੇ, ਮਸ਼ੀਨਰੀ ਕੁਝ ਵੀ ਹੈ, ਗੇਟ ਤੋਂ ਅੰਦਰ ਜਿੰਦੇ ਲਾ ਕੇ ਰੱਖੋ। ਹੁਣ ਤਾਂ ਬੜਾ ਵਧ ਗਿਆ ਕੰਮ ਦੁਨੀਆ ਦੇ ਚੋਰੀ ਚਪਟੇ ਦਾ।
ਸਹੀ ਗੱਲ ਹੈ, ਬੜਾ ਮਾੜਾ ਵੇਲਾ ਆ ਗਿਆ।
ਨਾਲੇ ਤਾਂ ਅਗਲਾ ਰੋਟੀ ਪਾਣੀ ਖਾ ਕੇ ਗਿਆ, ਚਾਹ ਪੀ ਕੇ ਗਿਆ, ਨਾਲੇ ਰਾਤ ਨੂੰ ਸਾਈਕਲ ਲੈ ਗਿਆ ਚੱਕ ਕੇ, ਦੇਖੋ।
ਹੋਰ।
ਕੱਲ ਚਾਹ ਪੀ ਗਏ।
ਧੁੰਦ ਵਾਲੀ ਸੀ, ਧੁੰਦ ਦਾ ਫਾਇਦਾ ਉਠਾ ਕੇ ਸਵੇਰੇ ਤੜਕੇ 7 ਵਜੇ ਸਾਈਕਲ ਲੈ।
ਅੱਜ ਸਵੇਰੇ ਲੱਗਿਆ?
ਅੱਜ ਸਵੇਰੇ 7 ਵਜੇ, ਚਾਹ ਤਾਂ ਕੱਲ ਪਈ ਸੀ ਪਿਛਲੇ ਜਿਹੇ।
ਅੱਛਾ, ਚਾਹ ਕੱਲ ਪਈ ਸੀ, ਮੁੱਲ ਤੜਕੇ ਮੁੜਿਆ।
ਮੁੱਲ ਤੜਕੇ ਮੋੜਿਆ।
ਉਹ ਵੀ ਵਿਆਜ ਸਮੇਤ ਮੋੜਿਆ ਬਾਈ।
ਉਹਨੇ ਐ ਸੋਚਿਆ ਫਿਰ ਵੀ ਤੁਰ ਕੇ ਕਿੱਧਰ ਚਾਹਾਂ ਪੀਂਦਾ ਫਿਰੂ, ਮੈਂ ਸਾਈਕਲ ਤੇ ਆਇਆ ਕਰੂੰ ਹੁਣ। ਲੈ ਭਾਈ, ਬੱਬੂ ਨੇ ਨਾਲੇ ਤਾਂ ਚਾਹ ਪਈ ਐ, ਨਾਲੇ ਸਾਈਕਲ ਦਿੱਤਾ ਦੁਬਾਰੇ ਆਉਣ ਵਾਸਤੇ।
ਦੇਖੋ। ਐਡਾ ਪੁੰਨ ਕਰਿਆ ਵਿਚਾਰੇ ਨੇ, ਹੈਂ।
ਲੈ ਵੀ ਲਾਈਏ ਸੀ ਨਾ ਆਪਾਂ।
ਲੈ ਵੀ ਹੁਣ ਲਾਉਣੇ ਸੀ।
charno ਕਹਿੰਦੀ ਹੈ ਕਾਕੇ ਨੂੰ।
ਹੁਣ ਤਾਂ ਮੈਂ ਜਾਣਾ।
ਹੁਣ ਤਾਂ ਮੈਂ ਉਹਦਾ ਕੰਪਿਊਟਰ ਤੋਂ ਉੱਠ ਕੇ ਜਾਂਦੀ ਚਾਹ ਲੈਣ।
ਉਹ ਵਧੀਆ ਤੜਫੀ ਜਾਂਦੀ ਉਧਰ।
ਵਧੀਆ ਹੱਸੀ ਹੱਸ।
ਚੱਲ।
ਇਹ ਕਰੀ ਜਾਂਦੀ ਹੈ, ਇਹ ਕਰੀ ਜਾਂਦੀ ਹੈ।
ਆਹ ਦੇਖ ਲਓ ਜੀ ਸਾਡੇ ਕਲਾਕਾਰ ਐਂ ਵੜਦੇ ਆ ਜੜ ਇਹ।
ਹੁਣ ਕਲਾਕਾਰ ਦਿਖਾਉਣ ਦਾ ਮੌਕਾ, ਮੁੰਡਾ ਬੁਲਾਓ ਚਾਹ ਦੇਖੋ ਇੱਕ ਵਾਰੀ ਜ਼ਬਾਨ ਟੇਕ ਸੀ।
ਚਲੋ।
15 ਕੁ ਮਿੰਟ ਤਾਂ ਹੋ ਗਏ।
ਹੁਣ ਨਹੀਂ ਟੇਕ ਤਾਂ ਹੋ ਗਿਆ।
ਚਲੋ।
ਚੱਲ ਚੱਲ, ਉਹ ਹੁਣ ਆ ਗਿਆ ਨਹੀਂ ਹੱਸੀ ਤਾਂ।
ਚੱਲ।
ਚੱਲ।
ਰੈਡੀ, 4 ਟੇਕ ਸਟਾਰਟ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਇੱਧਰ ਆ ਜਾ।
ਇੱਧਰ ਬਹਿ ਜਾਓ ਤੁਸੀਂ। ਤੁਸੀਂ ਇੱਧਰ ਬਹਿ ਜਾਓ ਭੈਣ ਜੀ। ਆਉਂਦਾ ਕੋਈ। ਹੋਰ ਦੱਸੋ, ਠੀਕ ਠਾਕ?
ਹਾਂ, ਠੀਕ ਠਾਕ ਭੈਣ ਜੀ, ਤੁਸੀਂ ਦੱਸੋ ਕਿਵੇਂ, ਠੀਕ ਹੋ?
ਹਾਂ ਠੀਕ ਆ, ਅਸੀਂ ਤਾਂ ਵਧੀਆ।
ਟੀਨਾ ਠੀਕ ਹੈ?
ਹਾਂ ਜੀ, ਠੀਕ ਹੈ, ਵਧੀਆ। ਗੱਡੀ ਦੀ ਹਵਾ ਕਰ।
ਓ ਯਾਰ ਵਧੀਆ ਸੀ ਯਾਰ, ਇੰਨਾ ਸੋਹਣਾ ਸੀ ਯਾਰ, ਹੋਰ ਇੰਨਾ ਸੋਹਣਾ ਸੀ।
ਸਾਹਮਣੇ ਖੜੀ ਆ।
ਉਹਦਾ ਜਾਣ ਕੇ ਦਿਖਾ ਰਿਹਾ ਤੂੰ।
ਮਾਤਾ।
ਮੇਰੇ ਵੀ ਤੇ ਜਾਣ ਕੇ ਹੱਸੀ ਨਿਕਲੀ ਵੀ ਹਵਾ ਕਰਦਾ।
ਕੀ ਕਰੀ ਜਾਂਦਾ? ਨਾ ਨਾ, ਉਹ ਤੂੰ ਪੁੱਛੀ ਨਾ ਪੁੱਤ ਕੀ ਕਰੀ ਜਾਂਦਾ, ਤਾਂ ਹੀ ਕਹੂਗਾ ਨਾ ਗੱਡੀ ਲੌਕ ਕਰਨਾ, ਉਹ ਤਾਂ ਵਹੀ ਗੱਲ।
ਤੁਸੀਂ ਕਹਿਣਾ ਹੈ ਵੀਰੇ
ਨਾ ਇੱਥੇ ਦੂਜੇ ਲੋਟ ਵੀ ਕਰਦੇ ਆ।
ਨਾ।
ਵੀ ਪੁੱਤ ਤੇਰੇ ਮੇਰੇ ਗੱਡੀ ਦੀ ਬਾਤੀ, ਮਤਲਬ ਮਾਤਾ ਦਾ ਟੌਂਟ ਮਾਰੂ।
ਹੈ ਓਏ।
ਨਾ ਨਾ।
ਪ੍ਰੀਤ, ਤੂੰ ਐ ਕਹਿੰਦੀ ਲੌਕ ਕਰਨੀ ਆਉਂਦੀ ਵੀ ਐ।
ਹਾਂ ਹਾਂ, ਇਹ ਠੀਕ ਹੈ ਮਾਤਾ ਦਵਾਈ।
ਜਦੋਂ ਮੈਂ ਇਹ ਕਰੂ ਵੀ ਮੈਂ ਚੱਲ ਵੱਡੇ ਵੱਡਣ ਤੋਂ ਹੋਊਗੀ।
ਬਸ ਕਰ ਹੋਰ।
ਲੈ ਕਹਿੰਦੇ ਮੈਂ ਕਰਾਂ, ਮੈਨੂੰ ਫੜਾ।
ਚੱਲ ਮੈਂ ਪਹਿਲਾਂ ਤੈਨੂੰ ਭਜਾ ਕੀ ਕਰੀ ਜਾਂਦਾ ਪੁੱਤ, ਤੂੰ ਇੱਧਰ ਨਹੀਂ ਬੋਲਦੀ, ਗੱਡੀ ਲੌਕ ਕਰ ਦੇ। ਮੈਂ ਕਹਿੰਦੀ ਦਬਾ ਤੀ ਫਿਰ ਤੇਰੇ ਪਾਪੇ।
ਨਾ ਨਾ, ਕਲੋਜ਼ ਲਾ ਲਈ, ਕਲੋਜ਼ ਲਾ ਲਈ ਦਾ ਵੀ।
ਹਾਂ ਜੀ, ਠੀਕ ਟੀਨਾ ਠੀਕ ਹੈ, ਤੁਸੀਂ ਇਹ ਕਹਿਣਾ। ਰੈਡੀ, ਐਕਸ਼ਨ।
ਹਾਂ ਜੀ, ਟੀਨਾ ਤਾਂ ਠੀਕ ਹੈ, ਵਧੀਆ। ਦਬਾ ਦੀ।
ਆਹ ਦੇਖ ਲਓ ਜੀ, ਪੂਰਾ 1 ਘੰਟਾ ਹੋ ਗਿਆ, ਵਿਚਾਰੇ ਦਰਸ਼ਨ ਦੀ ਵੀਡੀਓ ਹੈ ਤੇ
ਦਬਾ ਦੀ ਪੁੱਤ ਤੇਰੇ ਪਾਪੇ ਨੇ।
ਇਹ ਸਾਰੇ ਹਾਸੀ ਮਜ਼ਾਕ ਚ ਪੈ ਰਹੇ ਨੇ, ਦਿਨ ਦਾ ਸਪਿਆ ਹੋ ਰਿਹਾ ਹੈ।
ਜਦੋਂ ਇਹ ਹਟ ਗਿਆ ਨਾ ਆਪ ਹੀ ਫੇਰ।
ਕੀ ਕਰੂਗਾ ਵਿਚਾਰਾ ਦਰਸ਼ਨ?
ਫੇਰ ਤੁਸੀਂ ਕਿਹੋ। ਰੈਡੀ,
ਰੈਡੀ? ਉਧਰੋਂ ਮਨਿੰਦਰ ਬਾਈ ਡੀਕਦੇ ਨੇ ਸੀਨ ਗਏ ਨੇ।
ਹਾਂ ਜੀ ਭੈਣ ਜੀ, ਟੀਨਾ ਵੀ ਠੀਕ ਹੈ, ਵਧੀਆ। ਤੁਸੀਂ ਸੁਣਾਓ?
ਹਾਂ, ਠੀਕ ਹੈ ਭੈਣ ਜੀ।
ਓਕੇ। ਕਿਹਦਾ ਲਈ
ਹੁਣ ਉਹਦਾ ਇਹ ਕਰਦੇ ਤਾਂ
ਫਰੀਦਾ ਕਦੇ ਵੱਡੇ ਬਟਨ ਤੋਂ ਲੱਗੂ।
ਰਿਮੋਟ ਨਾ ਖਰਾਬ ਕਰਦੀ, ਮਰ ਜਾਣਾ।
ਜ਼ਿਆਦਾ ਫਿਰ ਗੜਬੜ ਹੋ ਜਾਂਦੀ ਹੈ ਇੰਨਾ ਕਿਸੇ ਲੋਕ।
ਉਹੀ ਚਾਬੀ ਨਾਲ ਖੇਡੀ ਜਾਂਦਾ, ਵੱਡੇ ਬਟਨ ਤੋਂ ਹੋਊਗੀ ਵੇ।
ਹਾਂ, ਵੱਡੇ ਨਾ ਕਹੀ, ਵੱਡਾ ਕਹੀ।
ਵੱਡਾ।
ਨਾ, ਉਹ ਤੂੰ ਇੱਕ ਵਾਰੀ ਕਹਿ ਦੀ ਖੋਲੀ ਕਹਿੰਦਾ ਮੈਂ ਕਰਕੇ ਦਿੰਦੀ ਹਾਂ। ਹਾਂ, ਉਹ ਚ ਗਈ ਵਾ, ਉਹ ਚ ਵਾਈਟ ਠੀਕ ਨਾਲੇ ਕਰ ਰਿਮੋਟ ਨਾ ਖਰਾਬ।
ਵੱਡੇ ਬਟਨ ਤੋਂ।
Ready, action.
ਉਹੀ ਜਵਾਕਾਂ ਵਾਂਗੂ ਖੇਡੀ ਜਾਂਦਾ ਵੇ, ਵੱਡੇ ਬਟਨ ਤੋਂ ਹੋਊਗੀ।
Ready, action.
ਚਲਾਉਣੀ ਆਉਂਦੀ ਆ ਇੱਕ ਬਸ ਆ ਹੋ ਗਈ ਲੌਕ।
ਦਬਾ ਤੀ ਪੁੱਤ ਤੇਰੇ ਪਾਪੇ ਨੇ ਗੱਡੀ ਫਿਰ ਹੈ?
ਨਾ ਨਾ ਮੰਮੀ, ਇਹ ਤਾਂ ਪ੍ਰੀਤ ਕੀ ਹੈ, ਮੇਰੇ ਪਾਪਾ ਦਾ ਹਜੇ ਸਲਾਹ ਕਰਦਾ ਸੀ, ਉਹਦਾ ਕਹਿੰਦਾ ਵੀ ਨਵੀਂ ਇਹ ਕਢਾਵਾਂ।
ਵੇ ਆਹ ਤਾਂ ਇਹਨੇ ਕਹਿਣਾ ਸੀ ਨਾ ਮਾਸੀ ਸਾਡੀ ਹੈ, ਤੂੰ ਕਹਿੰਦਾ ਅਸੀਂ ਤਾਂ ਮਾਸੀ ਸਲਾਹ ਕਰ।
ਨਾ ਨਾ ਮਾਸੀ, ਇਹ ਤਾਂ ਸਾਡੀ ਹੈ, ਤੂੰ ਉੱਚੀ ਬੋਲੀ।
ਤੂੰ ਬੋਲੀ ਉਹਦੀ।
15ਵਾਂ ਰੀਟੇਕ ਹੈ ਜੀ ਇਹ, 15ਵਾਂ।
ਰੈਡੀ।
ਫੇਰ ਜਦੋਂ ਇਹ ਬੋਲ ਪਈ, ਇਹਨੇ ਕਹਿੰਦਾ ਵੀ ਨਾ ਨਾ ਮਾਸੀ ਸਾਡੀ ਹੈ, ਫੇਰ ਕਹਿੰਦੀ ਕਹੇ ਮੇਰੇ ਪਾਪਾ ਦਾ ਸਲਾਹ ਕਰ।
ਨਾ ਕਹਿ ਕਿ ਪਾਪਾ ਨੇ ਕਹਿੰਦਾ ਸੀ, ਅਸੀਂ ਕਿਹਾ ਵੀ ਆਪਾਂ ਨੀ ਲੈਣੀ।
ਨਾ, ਇਹ ਤਾਂ ਹੋਰ ਡੋਂਟ ਮਾਰਨ ਬੜਾ ਘੈਂਟ।
ਨਾ, ਤੂੰ ਕਹੀ ਕਿ ਸਕਾਰਪੀਓ ਲਵਾਂਗੇ ਇਸ ਤੋਂ ਜੇ ਲਈ।
ਨਾ, ਇਹ ਤਾਂ ਪੁਰਾਣਾ ਮਾਡਲ ਹੈ।
ਹਾਂ, ਇਹ ਤਾਂ ਪੁਰਾਣਾ ਹੈ। ਰੈਡੀ? ਬਿੱਲੇ ਇੱਧਰ ਹੀ ਦੇਖੀ ਬਈ, ਉਹ ਫੋਨ ਚ ਜਮ ਪਹਿਲਾਂ ਸੀ। Ready, action.
ਚਲਾਉਣੀ ਪਤਾ ਨਹੀਂ ਕਿਵੇਂ ਸਿੱਖ ਗਿਆ, ਚਾਬੀ ਲਾਉਣੀ ਨਹੀਂ ਆਉਂਦੀ, ਹੋ ਗਈ ਬੰਦ।
ਦਬਾ ਤੀ ਪੁੱਤ ਤੇਰੇ ਪਾਪੇ ਨੇ ਗੱਡੀ ਫਿਰ ਹੈ?
ਨਾ ਨਾ ਭੂਆ, ਮਾਸੀ।
ਜੇ ਰੀਟੇਕ ਨਹੀਂ ਆਈ ਇਹ ਨਹੀਂ ਕਰਤਾ।
ਚੱਲ ਮਾਸੀ, ਮਾਸੀ।
ਚੱਲ ਰੈਡੀ? ਬਿੱਲੇ ਲੱਸੀ ਵੀ ਹੋ ਰਹੀ ਹੈ ਤੇਰੀ। ਚੱਲ ਰੈਡੀ, ਐਕਸ਼ਨ।
17ਵਾਂ ਹੈ ਜੀ, 17ਵਾਂ, 18ਵਾਂ, 19ਵਾਂ ਸੱਚ।
ਸਾਡੇ
ਪੂਰੀ ਕੈਮਰਾ ਤਾਂ ਰੱਖਿਆ, ਕਾਪੀਰਾਈਟ ਪੂਰੀ ਕੈਮਰਾ ਤਾਂ ਰੱਖਿਆ।
ਹੱਸੀ ਜਾਂਦੇ ਨੇ।
Kaka ਨੇ 15ਵੇਂ ਤੋਂ 17ਵੇਂ।
ਲੈ ਚਲੋ ਯਾਰ।
ਲੈ ਵੀ ਆਪਾਂ ਬਲੌਗ ਕੱਟਦੇ ਆ।
ਗੱਡੀ ਦਿਖਾਣ ਬਾਬੂ ਜੀ ਕਹੀ ਉਹ ਗੱਡੀ ਹੈ ਜੀ, ਇਹ ਅਨਲੌਕ ਨਹੀਂ ਹੋਰ ਕਿਤੇ ਕਾਪੀਰਾਈਟ।
ਚਲੋ ਬਈ।
ਰੈਡੀ, ਐਕਸ਼ਨ।
ਚਲਾਉਣੀ ਪਤਾ ਨਹੀਂ ਕਿਵੇਂ ਸਿੱਖ ਗਿਆ, ਚਾਬੀ ਲਾਉਣੀ ਨਹੀਂ ਆਉਂਦੀ, ਉਹ ਹੋ ਗਈ ਬੰਦ ਭੂਆ ਤੇਰੀ।
ਦਬਾ ਦੀ ਪੁੱਤ ਫਿਰ ਤੇਰੇ ਪਾਪੇ ਨੇ ਗੱਡੀ ਹੈ?
ਨਾ ਨਾ ਮਾਸੀ, ਇਹ ਤਾਂ ਸਾਡੇ ਵਾਲੀ ਗੱਡੀ ਲੈ ਕੇ ਆਏ ਸੀਗੇ। ਉਹ ਫਿਰ ਉਹ ਗਏ ਹੋਏ ਨੇ ਬਾਹਰ, ਮੈਂ ਕਿਹਾ ਚੱਲ ਘਰੇ ਖੜੀ ਆ, ਤਿੰਨ ਬੰਦੇ ਆਉਂਦੇ ਵੀ ਔਖੇ ਹੁੰਦੇ, ਫਿਰ ਤਾਈਓ ਗੱਡੀ ਚੱਕ ਲਿਆਂਦੀ।
ਹਾਂ, ਨਾਲੇ ਠੰਡ ਜੀ ਚ ਔਖਾ ਹੈ ਪੁੱਤ।
ਹਾਂ ਮਾਸੀ।
ਅਸੀਂ ਤਾਂ ਮੰਮੀ ਫਿਰ ਡੈਡੀ ਕਹਿੰਦਾ ਨਵੀਂ ਇਹ ਕਢਾਵਾਂਗੇ ਵੀ ਇਹ ਤਾਂ ਪੁਰਾਣੀ ਹੋਈ ਹੈ ਪ੍ਰੀਤ ਵਾਲੀ।
ਅੱਛਾ ਅੱਛਾ, ਚੱਲ ਭਾਈ ਜਿਵੇਂ ਠੀਕ ਲੱਗੇ ਉਵੇਂ ਫਿਰ। ਹੁਣ ਤਾਂ ਮੈਂ ਜਾਣਾ।
ਹੁਣ ਤਾਂ ਮੈਂ ਗਿਆ ਉਹਦਾ ਕੰਪਿਊਟਰ ਉਹ ਉੱਠ ਕੇ ਜਾਊਗੀ ਚਾਹ ਲੈਣ।
ਲੈ ਵੀ ਇਹ ਨਹੀਂ ਕਰਦੇ ਸੀਨ, ਮੈਂ ਵੀ ਅੱਕ ਗਿਆ, ਮੈਂ ਤਾਂ ਬਾਹਰ ਜਾਂਦਾ।
Kaka ਵੀ ਅੱਕ ਗਿਆ।
ਚਲੋ ਇਹ ਲੈ ਲੈ।
ਆਹ ਗੱਡੀ ਤੇ ਆਏ ਨੇ ਇਹ। ਐਂ ਕਰਦੇ ਨੇ ਅਸੀਂ ਮਜ਼ਾਕ ਸੀਨ ਕੱਢਣ ਵੇਲੇ।